ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਠੰਡ ਨੂੰ ਲੈ ਕੇ, ਵੱਧ ਰਹੀ ਠੰਡ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਐਡਵਾਈਜ਼ਰੀ ਆਪਣੇ ਜਾਰੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਠੰਡ ਦੇ ਨਾਲ ਅਗਰ ਜ਼ਰੂਰਤ ਨਹੀਂ ਹੈ ਤਾਂ ਘਰ ਤੋਂ ਬਾਹਰ ਨਾ ਨਿਕਲੋ। ਅੰਗੀਠੀ ਜੇ ਚੰਗਰ ਬਾਲਦੇ ਹੋ ਤਾਂ ਇਹ ਜਿਹੜਾ ਅੰਗੀਠੀ ਦੇ ਲਈ ਇੱਕ ਖਿੜਕੀ ਤੁਸੀਂ ਜ਼ਰੂਰ ਖੁੱਲ੍ਹੀ ਰੱਖੋ ਤੇ ਨਾਲ ਨਾਲ ਜੇ ਤੁਹਾਨੂੰ ਨਹੀਂ ਜ਼ਰੂਰਤ ਆ ਤਾਂ ਘਰ ਤੋਂ ਅੰਦਰੋਂ ਬਾਹਰ ਨਾ ਨਿਕਲੋ ਤੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਇਸ ਠੰਡ ਤੋਂ ਬਚਾ ਕੇ ਰੱਖੋ ਤੇ ਨਾਲ ਨਾਲ ਮੋਟੇ ਕੱਪੜੇ ਪਹਿਨ ਕੇ ਰੱਖੋ। ਹਜੇ ਹਫ਼ਤਾ ਇੱਕ ਅਮ, ਇਸ ਤਰ੍ਹਾਂ ਦੀ ਠੰਡ ਹੋਰ ਪੈਣ ਦੇ ਆਸਾਰ ਨੇ। ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੀ ਹੁਣ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਤੇ ਅਗਰ ਤੁਹਾਨੂੰ ਕਿਸ ਤਰ੍ਹਾਂ ਦਾ ਕੋਈ ਆਪਣਾ ਬੁਖਾਰ ਹੁੰਦਾ ਜਾਂ ਥੋੜੀ ਮੋਟੀ ਠੰਡ ਜ਼ਿਆਦਾ ਲੱਗਦੀ ਹੈ ਤਾਂ ਉਸ ਨੂੰ ਲੈ ਕੇ ਵੀ ਕੀ ਕਹਿੰਦੇ ਨੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਊਸ਼ਾ ਗੋਲ, ਆਓ ਤੁਹਾਨੂੰ ਸੁਣਾਉਂਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕੀਤੀ।
ਅਹ ਡਾਕਟਰ ਸਾਹਿਬ, ਜਿਹੜਾ ਹੁਣ ਮੌਸਮ ਹੈਗਾ ਬਹੁਤ ਠੰਡਾ ਹੈਗਾ ਤੇ ਇਸ ਨਾਲ ਕਾਫੀ ਬਿਮਾਰੀਆਂ ਆ ਜਾਂਦੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਠੰਡ ਬਹੁਤ ਹੈ। ਆ ਇਸ ਵਾਰ ਠੰਡ ਪੈ ਵੀ ਬਹੁਤ ਰਹੀ ਹੈ ਤੇ ਸਰਕਾਰ ਵੱਲੋਂ ਇੱਕ ਮੌਸਮ ਦੇ ਰਿ- ਅ, ਅ, ਦੇ ਤਹਿਤ ਇੱਕ ਐਡਵਾਈਜ਼ਰੀ ਵੀ ਜਾਰੀ ਹੋਈ ਹੈ, ਜਿਹਦੇ ਚ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ ਉਹ ਨੇ। ਹੁਣ ਕੁਝ ਗੱਲਾਂ ਨੇ, ਅਮ, ਇੱਕ ਤਾਂ ਅ, ਕੱਪੜੇ ਬਹੁਤ ਜ਼ਿਆਦਾ ਟਾਈਟ ਨਹੀਂ ਪਾਣੇ, ਲੂਜ਼ ਪਾਓ ਤੇ ਘੱਟੋ ਘੱਟ ਤਿੰਨ ਜਾਂ ਚਾਰ ਲੇਅਰ ਚ ਪਾ ਲਓ। ਉਹਦੇ ਨਾਲ ਹਵਾ ਵਿੱਚ ਆ ਜਾਂਦੀ ਹੈ ਕੱਪੜਿਆਂ ਦੇ ਤੇ ਉਹਦੇ ਨਾਲ ਇਨਸੂਲੇਸ਼ਨ ਹੋ ਜਾਂਦੀ ਹੈ, ਤੁਹਾਡੇ ਜਿਹੜੀ ਤੁਹਾਡੀ ਗਰਮੀ ਹੈ ਸਰੀਰ ਦੀ, ਉਹ ਬਣੀ ਰਹਿੰਦੀ ਹੈ। ਅ ਦੂਸਰਾ, ਅ, ਬਿਮਾਰੀਆਂ ਪੁੱਛੀਆਂ ਤੁਸੀਂ, ਸਭ ਤੋਂ ਕਾਮਨ ਇਹਦੇ ਵਿੱਚ ਕਿਹੜਾ ਆਮ ਇਲਾਮਤ ਹੈ? ਇੱਕ ਫਲੂ ਹੋ ਜਾਂਦਾ ਹੈ। ਆਪਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਜਦੋਂ ਦਾ ਜਨਮ ਹੋਇਆ ਜੀ ਫਲੂ ਹੋ ਗਿਆ, ਠੰਡ ਬਹੁਤ ਹੈ, ਬਾਰਿਸ਼ ਆਊਗੀ ਠੀਕ ਹੋ ਜਾਊਗਾ। ਹੁਣ ਫਲੂ ਵਿੱਚ ਇਸ ਵਾਰ ਹੁਣ ਨਵੀਆਂ-ਨਵੀਆਂ ਬਿਮਾਰੀਆਂ ਆ ਗਈਆਂ, ਕੋਵਿਡ ਆ ਗਿਆ, ਸਵਾਈਨ ਫਲੂ ਆ ਗਿਆ, ਤੇ ਹੈ ਤਾਂ ਫਲੂ ਹੀ ਪਰ ਥੋੜਾ ਖਤਰਨਾਕ ਹੈ। ਤੇ ਮੇਰਾ ਕਹਿਣਾ ਉਹੀ ਹੈ, ਜੇ ਬੁਖਾਰ, ਗਲਾ ਖਰਾਬ, ਜ਼ੁਕਾਮ, ਛਿੱਕਾਂ ਆਉਂਦੀਆਂ ਨੇ, ਇਹਨਾਂ 'ਚ ਫਰਕ ਨਹੀਂ ਪੈਂਦਾ ਤੇ ਤੁਹਾਨੂੰ ਥੋੜੀ ਬਹੁਤ ਵੀ ਦੋ ਕੁ ਦਿਨ ਤੋਂ ਵੱਧ ਇਹ ਬਿਮਾਰੀ ਰਹਿੰਦੀ ਹੈ ਤਾਂ ਇੱਕ ਮਾਹਿਰ ਡਾਕਟਰ ਨੂੰ ਦਿਖਾ ਲਓ, ਕਿਉਂਕਿ ਇਸ ਮੌਸਮ ਵਿੱਚ ਸਵਾਈਨ ਫਲੂ ਦੇ ਕੇਸ ਵੀ ਬਹੁਤ ਆ ਰਹੇ ਨੇ ਤੇ ਕੋਵਿਡ ਦੇ ਵੀ ਆ ਰਹੇ ਨੇ, ਤੇ ਬਚ ਕੇ ਰਹੋ ਤਾਂ ਕਿ ਉਸਦਾ ਪਤਾ ਲੱਗ ਜੇ ਤੇ ਇਲਾਜ ਸਹੀ ਢੰਗ ਨਾਲ ਹੋ ਜੇ।
ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਕਿੰਨਾ ਕੁ ਚੱਲ ਰਿਹਾ ਇਸ ਟਾਈਮ?
ਇਸ ਟਾਈਮ ਦੇਖੋ, ਤੁਸੀਂ ਨੋਟ ਕੀਤਾ ਹੋਣਾ, ਜਿਹੜਾ ਵੱਧ ਤੋਂ ਵੱਧ ਤਾਪ- ਤਾਪਮਾਨ ਹੈ ਉਹ ਤਕਰੀਬਨ ਪੰਦਰਾਂ ਜਾਂ ਸੋਲਾਂ ਡਿਗਰੀ ਹੋ ਰਿਹਾ ਹੈ ਤੇ ਜਿਹੜਾ ਘੱਟ ਤੋਂ ਘੱਟ ਤਾਪਮਾਨ ਹੈ ਚਾਰ ਜਾਂ ਪੰਜ ਡਿਗਰੀ ਜਾ ਰਿਹਾ ਹੈ। ਜਦੋਂ ਇੰਨਾ ਤਾਪਮਾਨ ਹੁੰਦਾ ਹੈ ਚਾਰ ਪੰਜ ਜਾਂ ਪੰਦਰਾਂ ਸੋਲਾਂ, ਇਹਦੇ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਕਿਉਂਕਿ ਜਿਹੜਾ ਜਿਹਨੂੰ ਕਹਿੰਦੇ ਆ ਨਾ ਇੱਕ ਜਿਹੜਾ ਡਿਫਰੈਂਸ ਹੈ ਮੈਕਸਿਮਮ ਤੇ ਮਿਨੀਮਮ ਦਾ, ਵੱਧ ਅਧਿਕਤਮ ਤੇ ਨਿਊਨਤਮ ਤਾਪਮਾਨ ਜਿਹੜਾ ਹੈ ਉਹਦੇ ਵਿੱਚ ਡਿਫਰੈਂਸ ਘਟ ਗਿਆ। ਇਹਦੇ ਵਿੱਚ ਠੰਡ ਜ਼ਿਆਦਾ ਪੈਂਦੀ ਹੈ ਤੇ ਧੁੱਪ ਨਿਕਲ ਨਹੀਂ ਰਹੀ। ਜਦੋਂ ਧੁੱਪ ਨਹੀਂ ਨਿਕਲਦੀ ਉਹ ਠੰਡ ਬਹੁਤ ਜ਼ਿਆਦਾ ਲੱਗਦੀ ਹੈ। ਅੱਜ ਤੁਸੀਂ ਹੁਣ ਬਾਹਰ ਜਾ ਕੇ ਦੇਖੋ, ਆਪਣੇ ਹਫਤਾ ਹੋ ਗਿਆ ਠੰਡੀ ਹਵਾ ਵੀ ਚੱਲਦੀ ਹੈ, ਧੁੱਪ ਨਹੀਂ ਨਿਕਲਦੀ ਤੇ ਉਧਰੋਂ ਤਾਪਮਾਨ ਦਾ ਗੈਪ ਮੈਕਸਿਮਮ ਵੀ ਥੱਲੇ ਆ ਗਿਆ ਤੇ ਮਿਨੀਮਮ ਉਹੀ ਚਾਰ ਪੰਜ ਤੇ ਹੈ, ਤੇ ਇਸ ਮੌਸਮ ਵਿੱਚ ਠੰਡ ਜ਼ਿਆਦਾ ਹੁੰਦੀ ਹੈ।
ਬੱਚਿਆਂ ਦੇ ਬਜ਼ੁਰਗਾਂ ਲਈ ਕਿਹੜੀ ਆਪਣਾ ਕੀਤੀ ਗਈ ਹੈ?
ਦੇਖੋ ਜੀ, ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਹੁੰਦਾ ਹੈ। ਆ ਬੱਚਿਆਂ ਨੂੰ ਤਾਂ ਤੇ ਬਜ਼ੁਰਗਾਂ ਨੂੰ ਅੰਦਰ ਰੱਖੋ, ਕੋਸ਼ਿਸ਼ ਕਰਕੇ ਬਾਹਰ ਨਾ ਜਾਣ ਦਿਓ। ਆ ਕੱਪੜੇ ਜ਼ਿਆਦਾ ਪਾ ਕੇ ਰੱਖੋ ਉਹਨਾਂ ਦੇ, ਔਰ ਇੱਕ ਸਿਰ ਜ਼ਰੂਰ ਢੱਕ ਕੇ ਰੱਖੋ ਤੇ ਗਲਾ, ਹੱਥ ਤੇ ਪੈਰ ਇਹਨਾਂ ਨੂੰ ਜ਼ਰੂਰ ਢੱਕ ਕੇ ਰੱਖੋ। ਬਸ ਇੰਨਾ ਧਿਆਨ ਰੱਖਿਓ, ਜਦੋਂ ਪੈਰ 'ਚ ਜਰਾਬਾਂ ਪਾਓ ਤਾਂ ਪੈਰ ਚੰਗੀ ਤਰ੍ਹਾਂ ਸੁਕਾ ਕੇ ਫੇਰ ਪਾਓ, ਕਿਤੇ ਇਹ ਨਾ ਹੋਏ ਤੁਸੀਂ ਉਹ ਗਿੱਲੇ ਕੱਪੜੇ, ਜਰਾਬਾਂ ਜਾਂ ਗਿੱਲੀ ਕੋਈ ਚੀਜ਼ ਪਾ ਕੇ ਉਹਦੇ ਨਾਲ ਉਂਗਲਾਂ ਨੂੰ ਜ਼ਿਆਦਾ ਨੁਕਸਾਨ ਨਾ ਕਰ ਲਓ।
ਇਸ ਮੌਸਮ ਵਿੱਚ ਕਈ ਵਿਅਕਤੀਆਂ ਦੇ ਨਾ ਹੱਥ ਪੈਰ ਸੁੱਜ ਜਾਂਦੇ ਜੀ, ਉਹ ਕਿਸ ਤਰ੍ਹਾਂ ਦੀ ਬਿਮਾਰੀ?
ਦੇਖੋ ਜੀ, ਉਹਨੂੰ ਆਮ ਅਸੀਂ ਫਰੋਸਟ ਬਾਈਟ ਕਹਿ ਦਿੰਦੇ ਆ। ਇਹ ਜ਼ਿਆਦਾਤਰ ਉਹਨਾਂ ਵਾਸਤੇ ਉਹ ਆਪਣੇ ਦੇਖਣ ਚ ਆਇਆ ਜਿਹੜੇ ਪਹਾੜਾਂ 'ਚ ਬਰਫ਼ 'ਚ ਤੁਰਦੇ ਫਿਰਦੇ ਉਹਨਾਂ ਦੇ ਹੁੰਦਾ, ਪਰ ਜਦੋਂ ਆਪਣੇ ਠੰਡ ਹੁੰਦੀ ਹੈ ਉਦੋਂ ਵੀ ਉਂਗਲਾਂ ਸੁੱਜ ਜਾਂਦੀਆਂ ਨੇ, ਫਿਰ ਲਾਲ ਹੁੰਦੀਆਂ ਨੇ, ਨੀਲੀਆਂ ਹੁੰਦੀਆਂ ਨੇ। ਇਹਦਾ ਇੱਕੋ ਹੀ ਹੈ, ਸਭ ਤੋਂ ਪਹਿਲਾਂ ਜ਼ਰੂਰੀ ਤਾਂ ਇਹ ਹੈ, ਜੇ ਤੁਹਾਡੀ ਉਂਗਲ ਸੁੱਜ ਜੇ, ਜਿਹੜੀ ਪਹਿਲੀ ਅਲਾਮਤ ਹੈ, ਹੱਥਾਂ ਪੈਰਾਂ ਦੀ ਮਾਲਿਸ਼ ਨਹੀਂ ਕਰਨੀ, ਇਹ ਯਾਦ ਰੱਖਿਓ। ਕੋਸੇ ਪਾਣੀ 'ਚ ਹੱਥ ਪੈਰਾਂ ਦੀਆਂ ਉਂਗਲਾਂ ਭੇ ਲਓ। ਕੋਸਾ ਕਿਹਾ ਮੈਂ, ਗਰਮ ਪਾਣੀ ਨਹੀਂ ਕਿਹਾ, ਜ਼ਿਆਦਾ ਗਰਮ ਨਹੀਂ ਉਹਦੇ 'ਚ ਪਾਣਾ। ਉਹ ਕੋਸੇ 'ਚ ਭੇ ਲਓ ਤੇ ਉਹਨਾਂ ਨੂੰ ਪੋਲਾ ਪੋਲਾ ਪੂੰਝ ਕੇ ਸੁਕਾ ਲਓ ਤੇ ਕੋਈ ਵੀ ਕਰੀਮ ਜਾਂ ਤੇਲ ਲਗਾ ਕੇ ਦਸਤਾਨੇ ਪਾ ਲਓ ਜਾਂ ਜਰਾਬਾਂ ਪਾ ਲਓ।
ਇੱਕ ਅੰਗੀਠੀਆਂ ਬਹੁਤ ਵਰਤੀਆਂ ਜਾਂਦੀਆਂ ਤੇ ਬਾਅਦ ਚ ਘਰਾਂ 'ਚ ਵੀ ਕਈ ਘਟਨਾਵਾਂ ਵੀ ਵਾਪਰੀਆਂ, ਕਿਵੇਂ ਵਰਤਣੀਆਂ ਚਾਹੀਦੀਆਂ?
ਦੇਖੋ ਜੀ, ਬਹੁਤ ਮੰਦਭਾਗੀ ਗੱਲ ਹੈ। ਆਪਣੇ ਹਰ ਸੀਜ਼ਨ ਆਪਾਂ ਨੂੰ ਦੇਖਿਆ, ਆਪਣੇ ਖਬਰਾਂ ਆਉਂਦੀਆਂ ਨੇ ਵੀ ਪਰਿਵਾਰ ਅੰਗੀਠੀ ਬਾਲ ਕੇ ਸੋ ਗਿਆ ਸੀ ਤੇ ਸਾਰੇ ਦੇ ਸਾਰੇ ਸੁੱਤੇ ਰਹਿ ਗਏ। ਹੁਣ ਹੁੰਦਾ ਕਿ ਅੰਗੀਠੀ ਬਾਲਦੇ ਆ ਜਦੋਂ ਆਪਾਂ, ਕਾਰਬਨ ਮੋਨੋਆਕਸਾਈਡ ਨਿਕਲਦੀ ਹੈ, ਉਹ ਇੱਕ ਜ਼ਹਿਰੀਲੀ ਗੈਸ ਹੈ, ਤੇ ਸਰਦੀ ਕਰਕੇ ਖਿੜਕੀ, ਰੋਸ਼ਨਦਾਨ, ਦਰਵਾਜ਼ੇ ਸਭ ਆਪਾਂ ਬੰਦ ਕਰ ਦਿੰਦੇ ਆ ਤੇ ਗੈਸ ਬਾਹਰ ਨਹੀਂ ਨਿਕਲਦੀ। ਤੇ ਅੰਗੀਠੀ ਬਾਲ ਕੇ ਨਾ ਸੋ। ਜੇ ਅੰਗੀਠੀ ਬਾਲਣੀ ਹੈ ਤਾਂ ਕੋਈ ਖਿੜਕੀ ਜ਼ਰੂਰ, ਫਿਰ ਠੰਡ ਚ ਹੀ ਕਹਿਣਗੇ ਜੀ ਖਿੜਕੀ ਤਾਂ ਖੁੱਲੀ ਨਹੀਂ ਛੱਡੀ ਜਾਂਦੀ, ਤੇ ਕੋਸ਼ਿਸ਼ ਕਰਕੇ ਅੰਗੀਠੀ ਬਾਲ ਕੇ ਨਾ ਸੋ।
ਜ਼ਿਆਦਾਤਰ ਲੋਕ ਨੇ ਜਿਹੜੇ ਅੱਜ ਕੱਲ੍ਹ ਜੇ ਕੋਈ ਜ਼ਿਆਦਾ ਠੰਡ ਦੇ ਮਾਲਿਸ਼ ਕਰਨ ਲੱਗੇ ਨੇ, ਮਾਲਿਸ਼ ਕਰਨਾ ਕੀ ਸਹੀ ਗੱਲ ਹੈ?
ਦੇਖੋ ਜੀ, ਮੈਂ ਉਹੀ ਗੱਲ ਕਹੀ, ਜੇ ਮਾਲਿਸ਼ ਕਰਨਾ ਇੱਕ ਤਾਂ ਹੁੰਦਾ ਹੈ, ਤੁਸੀਂ ਜਸਟ ਪੋਲੇ ਜੇ ਹੱਥ ਨਾਲ ਕਰੀਮ ਜਾਂ ਤੇਲ ਲਗਾਣੀ ਕੋਈ, ਇੱਕ ਹੁੰਦਾ ਪੂਰੇ ਜ਼ੋਰ ਨਾਲ। ਜਦੋਂ ਆਪਾਂ ਜ਼ੋਰ ਨਾਲ ਕਰਦੇ ਆ, ਆਪਾਂ ਕੋਈ ਨਾ ਕੋਈ ਖਰੋਂਚ, ਕੁਛ ਨਾ ਕੁਛ ਉੱਥੇ ਨੁਕਸਾਨ ਕਰਦੇ ਆ ਚਮੜੀ ਨੂੰ। ਤੇ ਕਹਿਣਾ ਇਹ ਹੈ ਕਿ ਬਿਲਕੁਲ ਆਰਾਮ ਨਾਲ ਹੱਥ ਨਾਲ ਪੋਲਾ ਪੋਲਾ ਕਰੀਮ ਜਾਂ ਉਹ ਲਗਾ ਕੇ ਉਹਨੂੰ ਛੱਡ ਦਿਓ ਥੋੜੀ ਦੇਰ, ਬਹੁਤ ਜ਼ਿਆਦਾ ਜ਼ੋਰ ਦੀ ਨਾ ਕਰੋ।
ਸ਼ਰਾ- ਸ਼ਰਾਬ ਨੂੰ ਲੈ ਕੇ ਵੀ ਲੋਕਾਂ 'ਚ ਹੁੰਦੀ ਆ ਵੀ ਇਹ ਸਰਦੀ 'ਚ ਜ਼ਿਆਦਾ ਪੀਣੀ ਚਾਹੀਦੀ ਜਾਂ ਨਹੀਂ ਪੀਣੀ ਚਾਹੀਦੀ?
ਬਿਲਕੁਲ ਜੀ। ਦੇਖੋ ਜੀ, ਸਰਦੀ ਵਿੱਚ ਸ਼ਰਾਬ ਨੁਕਸਾਨ ਕੀ ਕਰਦੀ ਹੈ ਇਹ ਦੱਸ ਦਿੰਦੀ ਹਾਂ। ਤੁਹਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਨੇ ਹੱਥਾਂ ਪੈਰਾਂ ਦੀਆਂ ਜਾਂ ਐਕਸਟ੍ਰੀਮਿਟੀਜ਼ ਜਿਹਨੂੰ ਕਹਿੰਦੇ ਆ, ਉਹ ਸੁੰਗੜ ਜਾਂਦੀਆਂ ਨੇ, ਤੇ ਜਦੋਂ ਉਹ ਸੁੰਗੜਗੀਆਂ ਸੁੰਗੜਨਗੀਆਂ ਤਾਂ ਹੱਥ ਪੈਰ ਜ਼ਿਆਦਾ ਠੰਡੇ ਰਹਿਣਗੇ। ਤੇ ਹੁਣ ਤੁਸੀਂ ਇੱਥੋਂ ਆਪ ਸਮਝਦਾਰ ਹੋ ਵੀ ਇਹ ਨੁਕਸਾਨ ਕਰੇਗੀ, ਫਾਇਦਾ ਨਹੀਂ ਕਰੇਗੀ। ਤੇ ਠੰਡ ਤੋਂ ਬਚਣ ਲਈ ਸ਼ਰਾਬ ਦੀ ਜਗ੍ਹਾ ਚਾਹ ਪੀ ਲਓ, ਕੌਫੀ ਪੀ ਲਓ, ਗਰਮ ਦੁੱਧ ਪੀ ਲਓ, ਕੋਸਾ ਕਰਕੇ ਪਾਣੀ ਪੀਓ। ਲੋਕ ਸਰਦੀ 'ਚ ਪਾਣੀ ਪੀਣਾ ਛੱਡ ਦਿੰਦੇ ਨੇ।
ਪੀਵੇ ਤਾਂ ਕਿੰਨੀ ਕੁ ਪੀਵੇ ਜੇ ਜੇ ਮਤਲਬ ਪੀਣੀ ਵੀ ਹੋਵੇ ਕਿਸੇ ਨੇ?
ਦੇਖੋ ਜੀ, ਪੀਵੇ ਤਾਂ ਕਿੰਨੀ ਪੀਵੇ, ਬੜਾ ਮੁਸ਼ਕਲ ਸਵਾਲ ਤੁਸੀਂ ਪੁੱਛ ਲਿਆ।
ਅਮ, ਹੁਣ ਇਹਦਾ ਤਾਂ ਕੋਈ ਜਵਾਬ ਨਹੀਂ ਹੈ। ਅਹ ਜਿਹਨੂੰ ਕਹਿੰਦੇ ਆ ਨਾ ਇੱਕ ਪੈਗ, ਹੁਣ ਉਹ ਕਹਿੰਦੇ ਜੀ ਪੈਗ ਦੇ ਵੀ ਸਾਈਜ਼ ਅੱਡ ਅੱਡ ਹੈ, ਫਿਰ ਤੁਸੀਂ ਕਹੋਗੇ ਕਿ ਮੈਡਮ ਪਟਿਆਲਾ ਪੈਗ ਵੀ ਆ ਗਿਆ, ਤੇ ਕਈਆਂ ਦਾ ਪੈਗ ਬੋਤਲ ਹੀ ਹੋ ਜਾਂਦੀ ਹੈ। ਤੇ ਦੇਖੋ ਜੀ, ਕੋਈ
ਨਹੀਂ, ਸਰਦੀ ਦੇ ਸਰਦੀ ਦੇ ਬਚਣ ਦੇ ਲਈ ਬਹੁਤ ਸਾਰੇ ਲੋਕ ਜਿਹੜੇ ਕਰਕੇ ਸਰਦੀ ਦੇ
ਉਹ ਮੈਂ ਤਾਂ ਇਹਦਾ ਇੱਕ ਉਹਦੀ ਮੈਂ ਇੱਕ ਇਨਸਟਰਕਸ਼ਨ ਦਿੱਤੀ ਹੈ ਕਿ ਨਾ ਪੀਓ।
ਜਿਸ ਤਰ੍ਹਾਂ ਬਰਾਂਡੀ ਦੀ ਗੱਲ ਕਾਫੀ ਚੱਲਦੀ ਹੈ।
ਇੱਕ ਦੋ ਚਮਚ ਜਦੋਂ ਬ੍ਰਾਂਡੀ ਦਿੰਦੇ ਆ, ਤੁਹਾਨੂੰ ਯਾਦ ਹੋਏਗਾ ਬੱਚਿਆਂ ਨੂੰ ਦਿੰਦੇ ਆ ਸ਼ਾਇਦ ਮਿਲਾ ਕੇ, ਉਹ ਇੱਕ ਜਾਂ ਦੋ ਚਮਚ ਹੁੰਦੇ ਆ, ਉਹ ਗਲਾਸ ਵਿੱਚ ਪਾ ਕੇ ਨਹੀਂ ਪੀਤੀ ਜਾਂਦੀ।
ਅਹ ਕਈ ਵਾਰੀ ਜੀ ਜਦੋਂ ਠੰਡ ਹੁੰਦੀ ਹੈਗੀ, ਉਹਦੇ 'ਚ ਕ- ਕੰਬਣੀ ਛੁੱਟ ਜਾਂਦੀ ਹੈਗੀ, ਉਹ ਕਿਉਂ, ਕੀ ਕਾਰਨ ਹੁੰਦਾ ਹੈ?
ਜੇ ਸਰਦੀ 'ਚ ਕੰਬਣੀ ਛਿੜੇ, ਤੁਸੀਂ ਇਹ ਸਮਝ ਲਓ ਤੁਹਾਡੇ ਸਰੀਰ ਦਾ ਤਾਪਮਾਨ ਘਟ ਗਿਆ ਨਾਰਮਲ ਨਾਲੋਂ, ਤੇ ਉਹਦੇ ਵਾਸਤੇ ਕੱਪੜੇ ਖੂਬ ਸਾਰੇ ਪਾ ਲਓ, ਕਮਰੇ ਨੂੰ ਗਰਮ ਕਰ ਦਿਓ, ਗਰਮ ਚੀਜ਼ਾਂ ਦਾ ਸੇਵਨ ਕਰ ਲਓ, ਕੋਸਾ ਪਾਣੀ ਪੀ ਲਓ, ਅਹ ਚਾਹ, ਕੌਫੀ, ਦੁੱਧ, ਇਹੀ ਜਿਹੀਆਂ ਚੀਜ਼ਾਂ ਪੀ ਲਓ, ਤੇ ਖਾਣਾ ਜੋ ਵੀ ਖਾਓ ਉਹਨੂੰ ਗਰਮ ਕਰਕੇ ਕੋਸਾ ਕਰਕੇ ਖਾਓ, ਠੰਡੀਆਂ ਚੀਜ਼ਾਂ ਨਾ ਖਾਓ। ਅੱਜ ਕੱਲ ਤੁਸੀਂ ਦੇਖਿਆ ਹੋਣਾ ਇੱਕ ਫੈਸ਼ਨ ਹੈ, ਸੜਕ ਤੇ ਖੜੇ ਹੋ ਕੇ ਇਸ ਮੌਸਮ 'ਚ ਵੀ ਰਾਤ ਨੂੰ ਦਸ ਵਜੇ ਬੱਚੇ ਆਈਸਕ੍ਰੀਮ ਖਾਂਦੇ ਨੇ।
ਮੈਡਮ ਦੀ ਗੱਲ ਕਰੀਏ, ਹੀਟਰ ਲਾਉਂਦੇ ਨੇ ਬਹੁਤ ਸਾਰੇ ਲੋਕ, ਫਿਰ ਇੱਕਦਮ ਬਾਹਰ ਚਲੇ ਜਾਂਦੇ ਨੇ, ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੀਟਰ ਦੇ ਨਾਲ?
ਇਹਦੇ ਨਾਲ ਬਹੁਤ ਫਰਕ ਪੈਂਦਾ। ਤੁਸੀਂ ਇੱਕ- ਇੱਕਦਮ ਇੱਕ ਗਰਮ ਜਾਂ ਨਾਰਮਲ ਤਾਪਮਾਨ ਚੋਂ ਬਹੁਤ ਜ਼ਿਆਦਾ ਠੰਡੇ 'ਚ ਨਿਕਲਦੇ ਹੋ, ਤੇ ਜੇ ਤੁਹਾਨੂੰ ਇਹੀ ਜੀ ਕੋਈ ਸਿਚੁਏਸ਼ਨ ਆਂਦੀ ਹੈ, ਬਾਹਰ ਨਿਕਲਣਾ ਪਏ, ਤੇ ਤੁਸੀਂ ਪਹਿਲਾਂ ਹੀਟਰ ਬੰਦ ਕਰ ਦਿਓ, ਉਹ- ਆਪਣਾ ਦਰਵਾਜ਼ੇ ਦਾ ਕਮ- ਅ, ਅ, ਦਰਵਾਜ਼ਾ ਖੋਲ ਦਿਓ ਕਮਰੇ ਦਾ, ਤਾਂ ਕਿ ਉਹਦਾ ਜਿਹੜਾ ਉਹ ਟੈਂਪਰੇਚਰ, ਤਾਪਮਾਨ ਵਧਿਆ ਹੋਇਆ ਸੀ, ਉਹ ਥੋੜਾ ਜਿਹਾ ਨਾਰਮਲ ਹੋ ਜਾਏ, ਤੇ ਤੁਹਾਡੇ ਸਰੀਰ ਜਿਹੜਾ ਹੈ ਇੱਕ ਠੰਡ 'ਚ ਜਾਣ ਵਾਸਤੇ ਆਪਣੇ ਆਪ ਨੂੰ ਕੁਝ ਮਿੰਟਾਂ ਵਿੱਚ ਸੈਟਲ ਕਰ ਲੇ, ਫਿਰ ਤੁਸੀਂ ਬਾਹਰ ਜਾਓ।
ਇਸ ਮੌਸਮ ਵਿੱਚ ਕਿਸ ਤਰ੍ਹਾਂ ਦਾ ਖਾਣ ਪੀਣ ਰੱਖਣਾ ਚਾਹੀਦਾ?
ਉਹੀ ਗਰਮ ਚੀਜ਼ਾਂ ਖਾਓ, ਭੁੱਖੇ ਨਹੀਂ ਰਹਿਣਾ। ਠੰਡ ਵਿੱਚ ਕਦੇ ਵੀ ਭੁੱਖੇ ਨਹੀਂ ਰਹਿਣਾ, ਕਦੀ ਤੁਹਾਡੇ ਸਰੀਰ ਨੂੰ ਜ਼ਿਆਦਾ ਐਨਰਜੀ, ਜ਼ਿਆਦਾ ਤਾਕਤ ਚਾਹੀਦੀ ਹੁੰਦੀ ਹੈ। ਬੱਚੇ ਅਕਸਰ ਸਕੂਲ ਕਾਲਜ ਜਾਂਦੇ ਆ, ਸਵੇਰੇ ਨਾਸ਼ਤਾ ਨਹੀਂ ਕਰਕੇ ਜਾਂਦੇ। ਮੇਰ- ਮੈਂ ਫੇਰ ਕਹਿ ਰਹੀ ਹਾਂ ਸਾਰਿਆਂ ਨੂੰ ਕਿ ਭੁੱਖੇ ਪੇਟ ਬਿਲਕੁਲ ਨਾ ਜਾਓ, ਖਾਣਾ ਖਾ ਕੇ ਪ੍ਰੋਪਰ ਇੱਕ ਸਵੇਰ ਦਾ ਨਾਸ਼ਤਾ ਕਰਕੇ ਜਾਓ, ਤੇ ਜਦੋਂ ਵਿੱਚ ਬ੍ਰੇਕ ਹੁੰਦੀ ਹੈ ਉਦੋਂ ਜ਼ਰੂਰ ਫੇਰ ਖਾ ਲਓ, ਕਿਉਂਕਿ ਸਰੀਰ ਨੂੰ ਅਹ, ਗਰਮੀ ਆਪਣੇ ਸਰੀਰ 'ਚ ਪ੍ਰੋਡਿਊਸ ਕਰਨ ਵਾਸਤੇ, ਬਣਾਉਣ ਵਾਸਤੇ ਤਾਕਤ ਜ਼ਿਆਦਾ ਚਾਹੀਦੀ ਹੈ, ਉਹ ਖਾਣੇ ਤੋਂ ਆਏਗੀ।